ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਇਹ ਬੇਅਦਬੀ ਦੀ ਘਟਨਾਵਾਂ ਹੋ ਗਈਆਂ, ਨਵੰਬਰ ਦਸੰਬਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਇਹਨਾਂ ਸਜ਼ਾਵਾਂ ਨੂੰ ਵਧਾਉਣ ਲਈ, ਉਮਰ ਕੈਦ ਕਰਨ ਲਈ ਬੇਅਦਬੀਆਂ ਲਈ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕੀਤੀ, ਬਿੱਲ ਲਿਆਂਦੇ, ਉਹ ਵਾਪਸ ਕੇਂਦਰ ਨੂੰ ਭੇਜਤੇ ਗਏ ਰੈਫਰੈਂਸ ਲਈ। ਕੇਂਦਰ ਨੇ ਕਹਿ ਕੇ ਭੇਜਤਾ ਵੀ ਇਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਉਂ, ਹੋਰ ਧਾਰਮਿਕ ਗ੍ਰੰਥ ਵੀ ਸ਼ਾਮਲ ਕਰੋ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਉਹ ਮਾਮਲਾ ਦੁਬਾਰਾ ਪ- ਵਿਧਾਨ ਸਭਾ 'ਚ ਆਇਆ। ਆ ਹੁਣ ਤੀਜੀ ਵਾਰ ਆ, ਪਿੱਛੇ ਇਹਨਾਂ ਨੇ ਦੋ ਕੁ ਮਹੀਨੇ ਪਹਿਲਾਂ ਜਿਹੜਾ ਸੈਸ਼ਨ ਕੀਤਾ, ਜੇ ਕਿ ਕਹਿ ਕੇ ਕੀਤਾ ਗਿਆ ਵੀ ਸੈਸ਼ਨ ਇਸ ਵਾਸਤੇ ਬੁਲਾਇਆ ਗਿਆ ਵੀ ਅਸੀਂ ਬੇਅਦਬੀ ਦੀਆਂ ਸਜ਼ਾਵਾਂ ਨੂੰ ਵਧਾਉਣਾ ਤੇ ਵਿਧਾਨ ਸਭਾ 'ਚ ਇੱਕ ਚਰਚਾ ਕਰਕੇ ਬੇਸਿੱਟਾ ਸੈਸ਼ਨ ਫੇਰ ਖੜਦਾ।
ਇਹ ਲੱਖੀ ਜੀ,
ਮਤਲਬ ਸੱਤ ਅੱਠ ਸਾਲਾਂ 'ਚ ਤਿੰਨ ਸੈਸ਼ਨ, ਤਿੰਨ ਵਾਰ ਬਿੱਲ ਲਿਆਂਦੇ ਜਾਂਦੇ ਨੇ। ਜਾਂ
ਰਿਤੇਸ਼ ਜੀ, ਰਿਤੇਸ਼ ਜੀ, ਇਹ ਚਾਈਨੀਜ਼ ਗੇਮ ਹੈ PING PONG. ਇਹ ਪੰਜਾਬ ਸਰਕਾਰ ਦੇ, ਪੰਜਾਬ ਦੇ ਪੋਲੀਟੀਸ਼ੀਅਨ ਨੇ ਜੋ PING PONG ਗੇਮ ਖੇਡਦੇ ਨੇ,
ਦਸ ਸਾਲ ਬੀਤਣ ਤੋਂ ਬਾਅਦ ਵੀ PING PONG ਹੀ ਖੇਡਦੇ ਪਏ
PING PONG ਹੀ ਖੇਡਦੇ ਨੇ। ਪਰ ਜੇ ਕੋਈ ਸੰਜੀਦਗੀ ਹੋਵੇ, ਪਿਛਲੇ ਸਾਲ ਚੋਣਾਂ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਐਮਪੀ ਜਿੱਤੇ, ਉਹ ਮੇਰੇ ਕੋਲ ਘਰੇ ਆਏ। ਉਹਨਾਂ ਨੂੰ, ਉਹ ਫਰੀਦਕੋਟ ਤੋਂ ਜਿੱਤੇ ਸੀ, ਤਾਂ ਇਲਾਕੇ ਦੀਆਂ ਸੰਗਤਾਂ ਨੇ ਉਹਨਾਂ ਨੂੰ ਕਿਹਾ ਹੋਣਾ ਵੀ ਭਾਈ ਖਰੜਾ ਸਾਹਿਬ ਨੇ ਆ ਲੱਭੇ ਸੀ ਤੇ ਅਸੀਂ ਆ ਤੂੰ ਤੈਨੂੰ ਸਾਰਿਆਂ ਨੇ ਅਸੀਂ ਕਰਿਆ, ਤੇ ਉਹ ਸੱਚ ਸਮਝਣ ਆਇਆ ਸੀ।
ਜੀ। ਹੂੰ
ਮੈਂ ਕਿਹਾ ਵੀ ਆਹ ਤਾਂ ਸੱਚ ਹੈ, ਪਰ ਜੇ ਤੂੰ ਕੁਝ ਕਰਨਾ ਚਾਹੁੰਦਾ ਤਾਂ ਮੈਂ ਗਗਨਪ੍ਰੀਤ ਬਾਲ ਤੇ ਹੋਰ ਵਕੀਲਾਂ ਨਾਲ ਸਲਾਹ ਮਸ਼ਵਰਾ ਕਰਕੇ ਮੈਂ ਉਹਨਾਂ ਨੂੰ ਇੱਕ ਖਰੜਾ ਦਿੱਤਾ ਸੀ, ਪ੍ਰਾਈਵੇਟ ਮੈਂਬਰ ਬਿੱਲ, ਜਿਹਦੇ 'ਚ ਕੋਈ ਨਵਾਂ ਕਾਨੂੰਨ ਲਿਆਉਣ ਦੀ ਲੋੜ ਨਹੀਂ, ਕੁਛ ਨਹੀਂ, ਸਿਰਫ ਜੋ ਬੀ ਐਨ ਐਸ ਲੱਗੀ ਹੈ ਉਹਦੇ ਦੋ ਸੌ ਨੜਿਨਵੇਂ 'ਚ ਹੈ, ਉਹਦੇ ਜਿਵੇਂ ਦੋ ਸੌ ਪਚਾਨਵੇਂ ਏ ਹੈ, ਉਹਦੇ 'ਚ ਦੋ ਸੌ ਨੜਿਨਵੇਂ ਏ ਬੀ ਵਟਐਵਰ ਉਹ ਪਾਉਣਾ ਹੈ ਅਮੈਂਡਮੈਂਟ।
ਅੱਛਾ ਅੱਛਾ ਅੱਛਾ, ਜਿਵੇਂ ਦੋ ਸੌ ਜਿਵੇਂ ਇਹਨਾਂ ਨੇ ਦੋ ਸੌ ਪਚਾਨਵੇਂ ਏ ਚ ਦੋ ਸੌ ਪਚਾਨਵੇਂ ਡਬਲ ਏ ਕੀਤਾ ਸੀ, ਰਾਈਟ? ਹੁਣ ਬੀਐਨਐਸ ਚ ਤੁਸੀਂ ਕਹਿ ਰਹੇ ਹੋ
ਇਹਦੇ 'ਚ ਬੀ ਐਨ ਐਸ ਹੈ ਜਿਹੜੀ ਦੋ ਸੌ ਨੜਿਨਵੇਂ ਹੈ, ਜਿਹੜੀ ਇਹਨਾਂ ਚੀਜ਼ਾਂ ਨੂੰ ਕਰਦੀ ਹੈ, ਉਹਦੇ 'ਚ ਇਹ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਦੋ ਹਜ਼ਾਰ ਇੱਕ 'ਚ ਸੁਪਰੀਮ ਕੋਰਟ ਜੂਰਿਸਟਿਕ ਪਰਸਨ ਮੰਨ ਚੁੱਕਿਆ।
ਉਹਦੇ ਚ ਇੱਕ ਵਾਧਾ ਕਰ ਲਓ, ਇੱਕ ਕਲੌਜ਼
ਗੁਰੂ ਗ੍ਰੰਥ ਸਾਹਿਬ ਦੀਆਂ ਰਜਿਸਟਰੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਗਿਰਦਾਵਰੀ ਹੁੰਦੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਇੰਤਕਾਲ ਹੁੰਦੇ ਨੇ, ਉਹਨਾਂ ਨੂੰ ਜੂਰਿਸਟਿਕ ਪਰਸਨ ਮੰਨਿਆ ਗਿਆ।
ਹੂੰ ਐਂਟੀਟੀ ਜੀ।
That means Guru Granth Sahib is not like any, is a living Guru, juristic person ਮੰਨ ਲਿਆ ਗਿਆ, ਜੁਡੀਸ਼ੀਅਲ ਜਿਹਨੂੰ ਜੂਰਿਸਟਿਕ। ਤਾਂ ਇੰਨੀ ਅਮੈਂਡਮੈਂਟ ਕਰਨ ਦੀ ਉਹਦੇ 'ਚ ਇਹ ਕਰਕੇ ਲਿਖਣਾ ਵੀ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਉਹਨੂੰ ਸਜ਼ਾ ਦਸ ਸਾਲ ਜਾਂ ਵਟਐਵਰ ਕਰਨੀ ਹੈ। ਇਹ ਹੈ
ਤੇ ਆਹ ਕੀ ਕਰੀ ਜਾਂਦੇ ਨੇ ਵਿਧਾਨ ਸਭਾ ਜਿਹੜਾ
ਇਹ ਸਭ ਇਹਦਾ ਮੈਂ ਵਿਧਾਨ ਸਭਾ ਦੇ ਜਿਹੜੇ ਨੇ, ਮੈਂ ਉਹਨਾਂ ਨੂੰ ਫੋਨ ਕਰਕੇ ਵੀ ਪੁੱਛਿਆ ਸੀ, ਕਿਹਾ ਸੀ, ਉਹ ਕਹਿੰਦੇ ਜੀ ਭੇਜ ਦਿਓ।
ਤੁਸੀਂ ਦੇਖਿਆ ਨਾ ਬਿੱਲ ਦਾ ਹੱਲ ਕੀ ਹੈ?
ਮੈਂ ਕਿਹਾ ਮੈਂ ਕੀ ਭੇਜਣਾ, ਪ੍ਰਾਈਵੇਟ ਮੈਂਬਰ ਬਿੱਲ ਮੈਂ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਨੂੰ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਇਹ ਮੈਂ ਪ੍ਰਾਈਵੇਟ ਮੈਂਬਰ ਬਿੱਲ ਮਾਲਵਿੰਦਰ ਕੰਗ ਜਿਹੜੇ ਤੁਹਾਡੇ ਲੋਕਲ ਐਮਪੀ ਨੇ, ਆਪ ਦੇ ਨੇ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਭੇਜਿਆ।
ਹੋਰ ਵੀ ਕਈਆਂ ਨੂੰ ਭੇਜੇ ਨੇ। ਇਹ ਇੱਕ ਜੇ ਕੋਈ ਰਾਹ ਹੈ, ਇਹ ਮੈਂ ਇਹਨਾਂ ਨੂੰ ਆ ਜਿਹੜੇ ਟਾਵਰ ਤੇ ਬੈਠੇ ਨੇ ਮੁੰਡੇ ਆਪਣੇ ਸਮਾਣੇ, ਸਾਲ ਹੋ ਗਿਆ ਵਿਚਾਰਿਆਂ ਨੂੰ, ਉਹਨਾਂ ਕੋਲ ਵੀ ਭੇਜਿਆ। ਉਹ ਮੈਂ ਕਿਹਾ ਇਹ ਨਵਾਂ ਕਾਨੂੰਨ ਨਹੀਂ ਬਣਾ ਸਕਦੇ, ਨਾ ਬਣੇ ਨਾ। ਫਿਰ ਉੱਥੇ ਸਿਰਫ ਤੇ ਸਿਰਫ ਪਾਰਲੀਮੈਂਟ 'ਚ ਪ੍ਰਾਈਵੇਟ ਮੈਂਬਰ ਬਿੱਲਾਂ, ਜੇ ਸਰਕਾਰ ਚਾਹੇ ਤਾਂ ਇਹਨੂੰ ਇਸ ਤਰੀਕੇ ਨਾਲ ਲਿਆ ਕੇ ਸਿਰਫ ਤੇ ਸਿਰਫ ਦੋ ਸੌ ਨੜਿਨਵੇਂ ਦੀ ਅਮੈਂਡਮੈਂਟ 'ਚ ਪਾਉਣਾ ਕਿ ਜੀ ਜੇ ਕੋਈ ਮਿਲ ਇਹਦੇ ਤਹਿਤ ਸਿੰਸ ਜੂਰਿਸਟਿਕ ਪਰਸਨ ਗੁਰੂ ਗ੍ਰੰਥ ਸਾਹਿਬ, ਤੇ ਜੇ ਕੋਈ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਕਰਦਾ ਤਾਂ ਉਹਨੂੰ ਦਸ ਸਾਲ, ਜਾਂ ਕੋਈ ਅਟੈਂਪਟ ਵੀ ਕਰਦਾ ਤਾਂ ਉਹਨੂੰ ਵੀ ਉਵੇਂ ਮੰਨਿਆ ਜਾਊਗਾ।
ਦਸ ਵੀ ਜਿੰਨੇ ਵੀ, ਹਾਂ, ਜਿੰਨੇ ਵੀ ਤੁਸੀਂ।
ਤੇ ਇਹ ਕਰਕੇ ਤੇ ਇਹ
ਇਹ ਵਿਧਾਨ ਸਭਾ ਦੇ ਲੈਵਲ ਤੇ ਹੋਣਾ ਹੈ?
ਨਾ ਨਾ, ਪਾਰਲੀਮੈਂਟ ਚ ਪ੍ਰਾਈਵੇਟ ਮੈਂਬਰ ਬਿੱਲ ਐਮਪੀਜ਼ ਨੇ ਕਰਨਾ ਹੈ।
ਪਾਰਲੀਮੈਂਟ ਐਮਪੀਜ਼ ਨੇ ਕਰਨਾ ਹੈ, ਕਿਉਂਕਿ ਇਹ ਹੈ ਤਾਂ ਆਈ ਹਾਂ ਬੀਐਨਐਸ ਦੀ ਹੈ ਨਾ, ਵਿਚ ਮੀਨਸ ਕਿ ਜੋ ਸਟੇਟ ਜਾਂ ਵਿਧਾਨ ਸਭਾ ਆਪਣੇ ਪੱਧਰ ਤੇ ਕਰਨਾ ਚਾਹ ਰਹੀ ਹੈ, ਉਹਦਾ ਕੋਈ ਸਿੱਟਾ ਨਹੀਂ ਨਿਕਲਣਾ।
ਬੀਐਨਐਸ ਹੈ, ਬੀਐਨਐਸ ਜਾਣੀ ਹੈ। ਇਹ ਮੈਂ ਤਾਂ ਨਹੀਂ ਸਮਝਦਾ ਇਹਨਾਂ ਨੂੰ ਕਿਸੇ ਕਿਸੇ ਪਾਸੇ ਇਹ ਲੱਗਣਾ। ਇਹ ਤਾਂ ਟਾਈਮ ਬਾਏ ਕਰਨ ਦੀਆਂ ਗੱਲਾਂ ਨੇ, ਤਾਂ ਲੰਬਾ ਮਤਲਬ ਮੈਂ ਤੁਹਾਨੂੰ ਦੱਸ ਰਿਹਾ ਵੀ PING PONG ਗੇਮ ਚੱਲ ਰਹੀ ਹੈ। ਪਿੱਛੇ ਜੇ ਬਾਦਲ ਸਾਹਿਬ ਤੋਂ ਨਹੀਂ ਹੋਇਆ, ਅਮਰਿੰਦਰ ਤੋਂ ਨਹੀਂ ਹੋਇਆ, ਮੌਜੂਦਾ ਵਾਲੇ ਵੀ ਕਰਨਾ ਚਾਹੁੰਦੇ ਸੀ, ਨਹੀਂ ਹੋ ਸਕਿਆ, ਤੇ ਇਹਨਾਂ ਨੇ ਹੁਣ ਸਿਲੈਕਟ ਕਮੇਟੀਆਂ ਬਣਾਤੀਆਂ ਨੇ। That means ਮੈਂ ਤੁਹਾਨੂੰ ਦੱਸ ਰਿਹਾ ਵੀ ਸਭ ਤੋਂ ਸੌਖਾ ਤੇ ਜੇ ਕਰਨਾ ਹੋਵੇ ਚਾਹੇ, ਹੁਣ ਦੇਖੋ ਪੰਜਾਬ ਦੇ ਤੇਰਾਂ ਐਮਪੀ ਨੇ, ਸੱਤ ਰਾਜ ਸਭਾ ਮੈਂਬਰ ਨੇ, ਵੀਹ ਤਾਂ ਮੈਂਬਰ ਹੈਗੇ ਨੇ
ਹੂੰ ਪੰਜ ਸੌ ਪੰਤਾਲੀ ਚੋਂ, ਸੱਤ ਸੌ ਚੋਂ।
ਤੇ ਹੋਰ ਵੀ ਨੇ। ਜੇ ਜੇ ਕੋਈ ਕਰਨਾ ਚਾਹਣ ਤਾਂ ਇਹ ਇੱਕ ਜੇ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਦੀ ਗੱਲ ਕਰਦੇ ਹਾਂ, ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਬੜੀ ਅਦਬ ਸਤਿਕਾਰ ਸਾਰੀ ਜਗ੍ਹਾ ਮਨਾਇਆ ਜਾ ਰਿਹਾ, ਤੇ ਜੇ ਸਾਰਾ ਅਦਬ ਹੈ ਗੁਰੂ ਗ੍ਰੰਥ ਸਾਹਿਬ ਦਾ ਹੈ ਤਾਂ ਫਿਰ ਇਹ ਤਾਂ ਜੇ ਕਰਨਾ ਚਾਹੁੰਦੇ ਤਾਂ ਆਹ ਸੌਖਾ ਹੱਲ ਦਿੱਤਾ ਹੋਇਆ ਵੀ ਆਹ ਕਰ ਦਿਓ।
ਪਾਰਲੀਮੈਂਟ
ਪਾਰਲੀਮੈਂਟ ਚ ਪ੍ਰਾਈਵੇਟ ਮੈਂਬਰ ਬਿੱਲ ਐਮਪੀਜ਼ ਨੇ ਕਰਨਾ ਹੈ, ਬੀਐਨਐਸ ਹੈ, ਬੀਐਨਐਸ ਜਾਣੀ ਹੈ।
ਐਮਪੀਜ਼ ਨੇ ਕਰਨਾ ਹੈ, ਕਿਉਂਕਿ ਇਹ ਹੈ ਤਾਂ ਆਈ ਹਾਂ ਬੀਐਨਐਸ ਦੀ ਹੈ ਨਾ, ਵਿਚ ਮੀਨਸ ਕਿ ਜੋ ਸਟੇਟ ਜਾਂ ਵਿਧਾਨ ਸਭਾ ਆਪਣੇ ਪੱਧਰ ਤੇ ਕਰਨਾ ਚਾਹ ਰਹੀ ਹੈ, ਉਹਦਾ ਕੋਈ ਸਿੱਟਾ ਨਹੀਂ ਨਿਕਲਣਾ।
ਇਹ ਮੈਂ ਤਾਂ ਨਹੀਂ ਸਮਝਦਾ ਇਹਨਾਂ ਨੂੰ ਕਿਸੇ ਕਿਸੇ ਪਾਸੇ ਇਹ ਲੱਗਣਾ। ਇਹ ਤਾਂ ਟਾਈਮ ਬਾਏ ਕਰਨ ਦੀਆਂ ਗੱਲਾਂ ਨੇ, ਤਾਂ ਲੰਬਾ ਮਤਲਬ ਮੈਂ ਤੁਹਾਨੂੰ ਦੱਸ ਰਿਹਾ ਵੀ PING PONG ਗੇਮ ਚੱਲ ਰਹੀ ਹੈ। ਪਿੱਛੇ ਜੇ ਬਾਦਲ ਸਾਹਿਬ ਤੋਂ ਨਹੀਂ ਹੋਇਆ, ਅਮਰਿੰਦਰ ਤੋਂ ਨਹੀਂ ਹੋਇਆ, ਮੌਜੂਦਾ ਵਾਲੇ ਵੀ ਕਰਨਾ ਚਾਹੁੰਦੇ ਸੀ, ਨਹੀਂ ਹੋ ਸਕਿਆ, ਤੇ ਇਹਨਾਂ ਨੇ ਹੁਣ ਸਿਲੈਕਟ ਕਮੇਟੀਆਂ ਬਣਾਤੀਆਂ ਨੇ। That means ਮੈਂ ਤੁਹਾਨੂੰ ਦੱਸ ਰਿਹਾ ਵੀ ਸਭ ਤੋਂ ਸੌਖਾ ਤੇ ਜੇ ਕਰਨਾ ਹੋਵੇ ਚਾਹੇ, ਹੁਣ ਦੇਖੋ ਪੰਜਾਬ ਦੇ ਤੇਰਾਂ ਐਮਪੀ ਨੇ, ਸੱਤ ਰਾਜ ਸਭਾ ਮੈਂਬਰ ਨੇ, ਵੀਹ ਤਾਂ ਮੈਂਬਰ ਹੈਗੇ ਨੇ ਤੇ ਹੋਰ ਵੀ ਨੇ।
ਹੂੰ।
ਜੇ ਜੇ ਕੋਈ ਕਰਨਾ ਚਾਹਣ ਤਾਂ ਇਹ ਇੱਕ ਜੇ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਦੀ ਗੱਲ ਕਰਦੇ ਹਾਂ, ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਬੜੀ ਅਦਬ ਸਤਿਕਾਰ ਸਾਰੀ ਜਗ੍ਹਾ ਮਨਾਇਆ ਜਾ ਰਿਹਾ, ਤੇ ਜੇ ਸਾਰਾ ਅਦਬ ਹੈ ਗੁਰੂ ਗ੍ਰੰਥ ਸਾਹਿਬ ਦਾ ਹੈ ਤਾਂ ਫਿਰ ਇਹ ਤਾਂ ਜੇ ਕਰਨਾ ਚਾਹੁੰਦੇ ਤਾਂ ਆਹ ਸੌਖਾ ਹੱਲ ਦਿੱਤਾ ਹੋਇਆ ਵੀ ਆਹ ਕਰ ਦਿਓ।